ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜੰਟਾ ਔਲਖਾਂ ਵਾਲਾ। ਅੱਜ ਦੀ ਜੋ ਦੋਸਤੋ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਪਿੰਡ ਹਰੀਨੌ ਤੇ ਜ਼ਿਲ੍ਹਾ ਦੋਸਤੋ ਇਹਨੂੰ ਫਰੀਦਕੋਟ ਪੈਂਦਾ। ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਾ ਜਿਹੜਾ ਬੈਲ ਦਾ ਨਿਸ਼ਾਨ ਆ, ਉਹਨੂੰ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲੇ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਪਾਉਣੀ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ ਦੋਸਤੋ। ਆਪਾਂ ਜਿਹੜਾ ਮੋਬਾਈਲ ਨੰਬਰ ਸਕਰੀਨ ਤੇ ਲਾਵਾਂਗੇ। ਪਿੰਡ ਹਰੀਨੌ ਦੋਸਤੋ, ਇਹ ਵਹਿੜ ਵਿਕਾਊ ਆ ਬਾਈ ਕੋਲ, ਪਹਿਲੇ ਸੂਏ ਆ ਦੋਸਤੋ ਤੇ ਥੋੜ੍ਹੇ ਦਿਨਾਂ ਦੀ ਕੱਚੀ ਆ। ਜੇ ਕਿਸੇ ਦੋਸਤ ਵੀਰ ਨੂੰ ਪਸੰਦ ਆਉਂਦੀ ਆ ਤੇ ਬਾਈ ਦੇ ਘਰੇ ਪਹੁੰਚ ਕੇ ਆਪਣੀ ਤਸੱਲੀ ਕਰਕੇ ਦੋਸਤੋ ਵਹਿੜ ਨੂੰ ਤੁਸੀਂ ਖਰੀਦ ਸਕਦੇ ਹੋ। ਤੇ ਬਾਈ ਦਾ ਸਕਰੀਨ ਤੇ ਆਪਾਂ ਮੋਬਾਈਲ ਨੰਬਰ ਲਾਵਾਂਗੇ ਤੇ ਤੁਸੀਂ ਮੋਬਾਈਲ ਨੰਬਰ ਤੇ ਸੰਪਰਕ ਕਰਕੇ ਤੇ ਵਹਿੜ ਨੂੰ ਦੋਸਤੋ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਦੁਬਾਰਾ ਤੁਹਾਨੂੰ ਫੇਰ ਦਿਖਾ ਦਿਆਂ ਦੋਸਤੋ, ਜਿਹੜੀ ਪਹਿਲੇ ਸੂਏ ਵਹਿੜ ਵਿਕਾਊ ਆ, ਪਿੰਡ ਹਰੀਨੌ ਅਤੇ ਜ਼ਿਲ੍ਹਾ ਦੋਸਤੋ ਨੂੰ ਫਰੀਦਕੋਟ ਪੈਂਦਾ। ਤੇ ਘਰੇ ਪਹੁੰਚ ਕੇ ਦੋਸਤੋ ਤਸੱਲੀ ਪਰਖ ਤੁਸੀਂ ਖੁਦ ਕਰਨੀ ਆ ਤੇ ਘਰੇ ਪਹੁੰਚ ਕੇ ਵਹਿੜ ਨੂੰ ਖਰੀਦ ਸਕਦੇ ਹੋ। ਧੰਨਵਾਦ ਜੀ।